ਬਹੁਤ ਵੱਡੀ ਖਬਰ ਹੈ, ਜਿਵੇਂ ਕਿ Bikram Singh Majithia, ਉਹਨਾਂ ਨੂੰ ਸੁਪਰੀਮ ਕੋਰਟ ਤੋਂ ਰਾਹਤ ਮਿਲ ਚੁੱਕੀ ਹੈ। ਔਰ ਇਹ ਸਾਰਾ ਮਾਮਲਾ ਕਿਹਦੇ ਕਰਕੇ ਹੋ ਗਿਆ, ਇਹ ਪਹਿਲਾਂ ਤੁਹਾਨੂੰ ਜਾਣਕਾਰੀ ਦਿੰਦੇ ਹਾਂ ਕਿ ਸ਼ੰਕਰ ਹੇਗੜੇ, ਬੰਗਲੌਰ ਤੋਂ ਬੁਲਾਏ ਹੋਏ ਵਕੀਲ Bikram Singh Majithia ਨੇ ਬਾਰ-ਬਾਰ ਪੰਜਾਬ ਦੇ ਅੰਦਰ ਇਹ ਗੱਲ ਪਹਿਲਾਂ ਵੀ ਉੱਠੀ ਸੀ ਔਰ ਮੈਂ ਵੀ ਕਈ ਵਾਰ ਤੁਹਾਡੇ ਸਾਹਮਣੇ ਖੁਲਾਸਾ ਕੀਤਾ ਸੀ ਕਿ Bikram Singh Majithia ਨੇ ਸ਼ੰਕਰ ਹੇਗੜੇ ਜਿਹੜੇ ਵਕੀਲ ਸੀ, ਉਹਨਾਂ ਨੂੰ ਕਰੋੜਾਂ ਰੁਪਏ ਦੀ ਕਹਿੰਦੇ ਜੀ ਫੀਸ ਦਿੱਤੀ ਗਈ ਸੀ। ਪਰ ਅੱਜ ਸੁਪਰੀਮ ਕੋਰਟ ਨੇ ਵੱਡਾ ਮਾਮਲਾ ਪੰਜਾਬ ਦੀ ਸਰਕਾਰ ਦੇ ਸਾਹਮਣੇ ਧਰ ਦਿੱਤਾ ਹੈ ਤੇ ਪੰਜਾਬ ਦੀ ਸਰਕਾਰ ਨੂੰ ਬਹੁਤ ਵੱਡਾ ਨੋਟਿਸ ਜਾਰੀ ਕਰ ਦਿੱਤਾ ਹੈ। ਕੀ ਕੀ ਉਹਦੇ ਵਿੱਚ ਮਾਮਲੇ ਨੇ, ਉਹ ਵੀ ਤੁਹਾਡੇ ਨਾਲ ਸਾਂਝੇ ਕਰਾਂਗੇ, ਕਿਉਂਕਿ ਇੱਕ ਪਾਸੇ ਸਭ ਤੋਂ ਵੱਡਾ ਜਿਹੜਾ ਮਾਮਲਾ ਨਿਕਲ ਕੇ ਸਾਹਮਣੇ ਆਉਂਦਾ ਹੈ, ਉਹ ਇਹੀ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਜਿਨ੍ਹਾਂ ਨੇ ਪੂਰੇ ਪੰਜਾਬ ਦੇ ਲੋਕਾਂ ਦੇ ਸਾਹਮਣੇ ਪੂਰੇ ਖੁੱਲ੍ਹੇਆਮ ਇੱਕ ਆਪਣੇ ਭਾਸ਼ਣ ਦੇ ਵਿੱਚ ਗੱਲ ਕਹੀ ਸੀ, ਉਹ ਇਹ ਸੀ ਕਿ ਭਗਵੰਤ ਮਾਨ ਨੇ ਕਿਹਾ ਪੰਜਾਬ ਦੇ ਲੋਕਾਂ ਨੂੰ ਕਿ ਭਾਈ ਸਾਡੇ ਕਾਰਜਕਾਲ ਦੇ ਵਿੱਚ, ਯਾਨੀ ਸਾਡੀ ਸਰਕਾਰ ਹੁੰਦਿਆਂ Bikram Singh Majithia ਛੱਡੋ, ਕੋਈ ਵੀ ਪੰਜਾਬ ਦਾ ਅਸੀਂ ਤਸਕਰ ਫੜਾਂਗੇ ਤਾਂ ਉਹ ਜੇਲ੍ਹਾਂ ਦੇ ਵਿੱਚੋਂ ਬਾਹਰ ਨਹੀਂ ਨਿਕਲਣਗੇ। ਪਰ ਦੂਜੇ ਪਾਸੇ Bikram Singh Majithia ਬਾਰੇ ਤਾਂ ਇੱਕ ਸਰਵੇ ਵੀ ਕਰਵਾ ਲਿਆ ਸੀ ਪੰਜਾਬ ਦੇ ਲੋਕਾਂ ਦੇ ਵਿੱਚ, ਇੱਕ ਨਿਊਜ਼ ਚੈਨਲ ਤੇ ਚਲਾਇਆ ਗਿਆ। ਪੰਜਾਬ ਦੇ ਲੋਕਾਂ ਨੇ ਕੀ ਕਿਹਾ ਸੀ? ਕਹਿੰਦੇ ਜੀ Bikram Singh Majithia ਨੂੰ ਤੁਸੀਂ ਫੜ ਤਾਂ ਲਿਆ, ਬਹੁਤੇ ਪੰਜਾਬ ਦੇ ਲੋਕਾਂ ਨੇ ਇਹ ਗੱਲ ਕਹੀ ਹੈ, ਕਹਿੰਦੇ ਤੁਸੀਂ Bikram Singh Majithia ਨੂੰ ਫੜ ਤਾਂ ਲਿਆ, ਮਾਨ ਸਾਹਿਬ ਇਹਨੂੰ ਛੱਡ ਨਾ ਦਿਓ। ਬਹੁਤ ਸਾਥੀ ਕਹਿੰਦੇ ਇਹਨੂੰ ਕਾਲੇ ਪਾਣੀ ਭੇਜ ਦਿਓ। ਬਹੁਤੇ ਲੋਕਾਂ ਦੀ ਥਿਉਰੀ ਇਹ ਵੀ ਸੀ, ਕਹਿੰਦੇ ਜੀ ਇਹਨੂੰ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਭੇਜ ਦਿਓ। ਪਰ ਅਕਸਰ ਪੰਜਾਬ ਦੇ ਵਿੱਚ ਕੋਈ ਨਹੀਂ ਚਾਹੁੰਦਾ ਸੀ ਕਿ Bikram Singh Majithia ਜੇਲ੍ਹ ਦੇ ਵਿੱਚੋਂ ਛੁੱਟ ਕੇ ਬਾਹਰ ਆਉਣ। ਬਾਦਲਾਂ ਨੇ ਵੀ ਜ਼ੋਰ ਲਾਇਆ ਸੀ, ਪਰ ਸਾਡੀ ਜਿਹੜੀ ਨਿਚਲੀ ਅਦਾਲਤ ਹਾਈ ਕੋਰਟ ਮਾਨਯੋਗ, ਉੱਥੋਂ ਉਹਨਾਂ ਨੂੰ ਰਾਹਤ ਨਹੀਂ ਮਿਲੀ ਸੀ। ਬਹੁਤ ਵੱਡੀ ਰਾਹਤ ਦੇ ਨਾਲ ਅੱਜ ਤੁਹਾਡੇ ਸਾਹਮਣੇ ਖਬਰ ਧਰਨ ਜਾ ਰਹੇ ਹਾਂ। ਪੰਜਾਬ ਦੀ ਸਰਕਾਰ ਇਹਦੇ ਵਿੱਚ ਕਸੂਤੀ ਫਸ ਗਈ ਹੈ ਔਰ ਦੂਜੇ ਪਾਸੇ ਸੁਪਰੀਮ ਕੋਰਟ ਦੇ ਵਿੱਚ ਉਹਨਾਂ ਨੇ ਆਪਣੀ ਇੱਕ ਪਟੀਸ਼ਨ ਦਾਇਰ ਕੀਤੀ ਸੀ। Bikram Singh Majithia ਦੇ ਵਕੀਲਾਂ ਨੇ, ਆਪਣੇ ਹੀ ਪੰਜਾਬ ਦੇ ਕਈ ਵਕੀਲ ਇਹਦੇ ਵਿੱਚ ਮੌਜੂਦ ਨੇ ਔਰ ਦੂਜੇ ਪਾਸੇ ਸ਼ੰਕਰ ਹੇਗੜੇ ਜਿਹੜੇ ਕਿ ਬੰਗਲੌਰ ਤੋਂ ਬੁਲਾਏ ਗਏ ਸੀ, ਉਹਨਾਂ ਨੇ ਇਹਦੇ ਵਿੱਚ ਯੋਗਦਾਨ ਕੀ ਹੈ ਇਹ ਵੀ ਸੁਣ ਲਓ, ਕਿਉਂਕਿ ਸ਼ੰਕਰ ਹੇਗੜੇ ਬੰਗਲੌਰ ਤੋਂ ਆਉਂਦੇ ਨੇ, ਪੂਰਾ 2007 ਤੋਂ ਲੈ ਕੇ 2017 ਤੱਕ ਦਾ, ਯਾਨੀ ਪੂਰੇ 10 ਸਾਲਾਂ ਦਾ ਚਿੱਠਾ ਜੱਜ ਦੇ ਟੇਬਲ ਤੇ ਸਾਹਮਣੇ ਧਰ ਦਿੰਦੇ ਨੇ। ਉਹਨਾਂ ਨੇ ਦੱਸਿਆ ਕਿ ਸਾਡਾ ਜਿਹੜਾ ਕਲਾਇੰਟ ਹੈ ਕਿ ਇਹ ਨਿਰਦੋਸ਼ ਹੈ ਔਰ ਦੂਜੇ ਪਾਸੇ ਵਿਜੀਲੈਂਸ ਬਿਊਰੋ ਜਿਹੜਾ ਕਿ ਬਾਰ-ਬਾਰ Bikram Singh Majithia ਔਰ ਦੂਜੇ ਪਾਸੇ ਪੰਜਾਬ ਦੀ ਸਰਕਾਰ Bikram Singh Majithia ਦੇ ਪੈਰ ਨਹੀਂ ਲੱਗਣ ਦੇ ਰਹੀ ਸੀ, ਕਿਉਂਕਿ ਵਿਜੀਲੈਂਸ ਬਿਊਰੋ ਬਾਰ-ਬਾਰ ਉਹਦੀ ਸੁਣਵਾਈ ਨੂੰ ਟਾਲ ਦਿੰਦੀ ਸੀ, ਬਾਰ-ਬਾਰ ਉਹਦੇ ਵਿੱਚ ਡੇਟ ਅੱਗੇ ਕੀਤੀ ਜਾ ਰਹੀ ਸੀ। ਪਰ ਸ਼ੰਕਰ ਹੇਗੜੇ ਪੂਰਾ ਚਿੱਠਾ ਉਹਨਾਂ ਨੇ ਸਾਹਮਣੇ ਧਰਿਆ ਜੱਜ ਸਾਹਿਬ ਦੇ ਕਿ ਭਾਈ ਸਾਡਾ ਕਲਾਇੰਟ ਨਿਰਦੋਸ਼ ਹੈ, ਇਹ ਵਿਜੀਲੈਂਸ ਬਿਊਰੋ ਜਾਣਬੁੱਝ ਕੇ ਮਾਮਲੇ ਨੂੰ ਅੱਗੇ ਚਲਾ ਰਹੀ ਹੈ। ਅੱਜ ਜਿਹੜੀ ਖਬਰ ਹੈ ਉਹ ਸੁਣੋ ਵਕੀਲਾਂ ਦੇ ਮੂੰਹੋਂ ਕਿ ਪੰਜਾਬ ਦੀ ਸਰਕਾਰ ਨੂੰ ਨੋਟਿਸ ਜਾਰੀ ਕਿਵੇਂ ਹੋ ਗਿਆ ਔਰ Bikram Singh Majithia ਨੂੰ ਰਾਹਤ ਕਿਵੇਂ ਮਿਲ ਗਈ ਹੈ। ਸੁਣੋ।
ਉਸ ਆਰਡਰ ਨੂੰ ਅਸੀਂ ਆਨਰੇਬਲ ਸੁਪਰੀਮ ਕੋਰਟ 'ਚ ਚੈਲੰਜ ਕੀਤਾ ਸੀ ਅੱਜ ਲਾਸਟ ਵਰਕਿੰਗ ਡੇ ਸੀ, ਸਾਡਾ ਕੇਸ ਲਿਸਟ ਹੋ ਗਿਆ ਔਰ ਉਸ 'ਚ ਮਾਨਯੋਗ ਸੁਪਰੀਮ ਕੋਰਟ ਨੇ 4 ਹਫ਼ਤਿਆਂ ਦਾ ਨੋਟਿਸ ਇਸ਼ੂ ਕਰਤਾ ਹੈ। ਪੰਜਾਬ ਸਰਕਾਰ ਹਾਜ਼ਰ ਸੀ, ਉਹਨਾਂ ਦੀ ਸਰਵਿਸ ਵੀ ਇਫੈਕਟ ਹੋ ਗਈ ਔਰ ਐਕਚੁਅਲ ਡੇਟ ਵੀ 19 ਜਨਵਰੀ ਲੱਗੀ ਹੈ। ਹੁਣ ਅਗਲੀ ਕਾਰਵਾਈ ਸੁਪਰੀਮ ਕੋਰਟ ਕੋਲ 19 ਜਨਵਰੀ 2026 ਨੂੰ ਹੋਏਗੀ।
क्या मतलब, क्या लग रहा है आगे सर?
ਲੱਗਦਾ ਜੀ ਅਸੀਂ ਪਟੀਸ਼ਨ ਫਾਈਲ ਕੀਤੀ ਬੇਲ ਵਾਸਤੇ ਔਰ ਗੁਰੂ ਸਾਹਿਬ ਦੀ ਬਖਸ਼ਿਸ਼ ਹੋਏਗੀ ਜੀ। ਆਨਰੇਬਲ ਕੋਰਟ ਹਮੇਸ਼ਾ ਸੁਣਦੇ ਰਹੇ ਸਾਡੀ ਗੱਲਾਂ। ਤਫਤੀਸ਼ ਤਾਂ ਇਹ ਕਰਦੇ ਪਏ ਨੇ 2022 ਤੋਂ, 10/8/2022 ਤੋਂ ਤਫਤੀਸ਼ ਕਰਦੇ ਪਏ ਨੇ। ਆਈਓ ਦਾ ਖੁਦ ਦਾ ਬਿਆਨ ਹੈ, ਤਫਤੀਸ਼ ਖਤਮ ਹੋ ਗਈ, ਲੱਭਿਆ ਤਾਂ ਕੁਝ ਨਹੀਂ। ਕਹਿੰਦੇ ਹਾਲੇ ਤੱਕ ਸਾਡੇ ਕੋਲ ਕੁਝ ਨਹੀਂ ਲੱਭਿਆ, ਹੁਣ ਅਸੀਂ ਤਫਤੀਸ਼ ਕਰ ਰਹੇ, ਇਸ ਕਰਕੇ ਇਹਨੂੰ ਹੋਰ ਅੰਦਰ ਰੱਖੋ। ਇਹ ਸਿਆਸੀ ਰੰਜਿਸ਼ ਹੈ, ਇਹ ਕਿਹੜੇ ਕੱਢਣੀ ਹੈ, ਕੱਢੀ ਜਾਣ ਦਿਓ। ਆਨਰੇਬਲ ਸੁਪਰੀਮ ਕੋਰਟ ਨੇ ਅੱਜ ਇਸ ਕੇਸ ਵਿੱਚ ਨੋਟਿਸ ਕਰਤਾ, ਬਹੁਤ ਵੱਡੀ ਰਾਹਤ।
ਤਾਂ ਸੁਣ ਲਿਆ ਪੰਜਾਬ ਵਾਲਿਓ, ਪੰਜਾਬ ਦੀ ਸਰਕਾਰ ਨੂੰ ਸੁਪਰੀਮ ਕੋਰਟ ਮਾਨਯੋਗ ਨੇ ਇੱਕ ਨੋਟਿਸ ਜਾਰੀ ਕੀਤਾ। ਉਹਦੇ ਵਿੱਚ ਕੀ ਆ, ਉਹ ਅੱਗੇ ਦੱਸਦੇ ਆ। ਤਾਂ ਹੁਣ ਮਾਮਲਾ ਇੱਥੇ ਆ ਕੇ ਅਟਕ ਗਿਆ। ਜਿਹੜਾ ਸਭ ਤੋਂ ਵੱਡਾ ਮਾਮਲਾ, ਜਿਹੜਾ ਨੋਟਿਸ ਜਾਰੀ ਹੋਇਆ, ਉਹ ਇਸੇ ਦੇ ਤਹਿਤ ਹੋਇਆ ਕਿ Bikram Singh Majithia ਨੂੰ 2022 ਤੋਂ ਲੈ ਕੇ ਅੱਜ ਤੱਕ ਉਹਦੇ ਕੋਲੋਂ ਕੋਈ ਬਰਾਮਦੀ ਜਾਂ ਕਹਿੰਦੇ ਜੀ ਉਹਦਾ ਕਿਸੇ ਵੀ ਮਾਮਲੇ ਦੇ ਵਿੱਚ ਹੱਥ ਸਾਬਤ ਨਹੀਂ ਹੋ ਰਿਹਾ। ਪਰ ਦੂਜੇ ਪਾਸੇ ਪੰਜਾਬ ਦੀ ਸਰਕਾਰ ਹੈ, ਪੰਜਾਬ ਦੀ ਸਰਕਾਰ ਔਰ ਵਿਜੀਲੈਂਸ ਬਿਊਰੋ ਇਹ ਕਹਿੰਦੇ ਨੇ ਜੀ Bikram Singh Majithia ਨੂੰ ਅੰਦਰ ਰੱਖਣਾ ਜ਼ਰੂਰੀ ਹੈ, ਅਸੀਂ ਇਹਦੇ ਉੱਤੇ ਤਫਤੀਸ਼ ਕਰ ਰਹੇ ਹਾਂ। ਯਾਨੀ ਮਾਮਲਾ ਬਹੁਤ ਡੂੰਘਾ ਲੈ ਗਈ ਹੈ ਵਿਜੀਲੈਂਸ ਬਿਊਰੋ। ਪੰਜਾਬ ਦੀ ਸਰਕਾਰ ਨੇ ਲੋਕਾਂ ਦੇ ਸਾਹਮਣੇ ਇਹ ਵਾਅਦਾ ਕੀਤਾ, ਕਿਉਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸਟੇਟਮੈਂਟ ਹੈ ਕਿ ਅਸੀਂ ਬਿਕਰਮ ਸਿੰਘ ਮਜੀਠੀਏ ਵਰਗੇ ਤਸਕਰ ਨੂੰ ਨਾਭਾ ਦੀ ਜੇਲ੍ਹ ਹੋਵੇ, ਪੰਜਾਬ ਦੀ ਕਿਸੇ ਵੀ ਜੇਲ੍ਹ ਦੇ ਵਿੱਚ ਹੋਵੇ, ਅਸੀਂ ਉਹਨੂੰ ਬਾਹਰ ਨਹੀਂ ਨਿਕਲਣ ਦੇਵਾਂਗੇ। ਇਹ ਪੰਜਾਬ ਦੇ ਮੁੱਖ ਮੰਤਰੀ ਦਾ ਕਹਿਣਾ। ਪਰ ਦੂਜੇ ਪਾਸੇ ਸੁਪਰੀਮ ਕੋਰਟ ਉਹਨਾਂ ਨੇ ਨੋਟਿਸ ਜਾਰੀ ਕਿਉਂ ਕੀਤਾ ਹੈ? ਕਿਉਂਕਿ ਉਹਨਾਂ ਦੇ ਵਕੀਲਾਂ ਨੇ, ਸ਼ੰਕਰ ਹੇਗੜੇ ਮੌਜੂਦ ਹੈ, ਆਪਣੇ ਹੀ ਪੰਜਾਬ ਦੇ ਕਈ ਹੋਰ ਵਕੀਲ ਮੌਜੂਦ ਹੈ, ਜਿਨ੍ਹਾਂ ਨੇ ਸੁਪਰੀਮ ਕੋਰਟ ਦੇ ਵਿੱਚ ਬਹੁਤ ਵੱਡਾ ਹਵਾਲਾ ਇਹ ਦਿੱਤਾ ਕਿ ਭਾਈ ਜਾਣਬੁੱਝ ਕੇ ਸਰਕਾਰ ਆਪਣੀ ਜਿਹੜੀ ਕਿ ਕੋਈ ਕਿੜ ਕੱਢ ਰਹੀ ਹੈ, ਆਪਣਾ ਇੱਕ ਬਦਲਾ ਲੈ ਰਹੀ ਹੈ। ਦੂਜੇ ਪਾਸੇ ਵਿਜੀਲੈਂਸ ਬਿਊਰੋ ਪੰਜਾਬ ਦੀ ਸਰਕਾਰ ਦੇ ਕਹਿਣ ਤੇ ਕੰਮ ਕਰ ਰਿਹਾ। ਪਰ ਇਹ ਗੱਲ ਬਿਲਕੁਲ ਝੂਠ ਸਾਬਤ ਹੁੰਦੀ ਹੈ, ਕਿਉਂਕਿ ਵਿਜੀਲੈਂਸ ਬਿਊਰੋ ਹੋਵੇ ਚਾਹੇ ਹੋਵੇ ਸੀਬੀਆਈ, ਇਹ ਜਿੰਨੀਆਂ ਵੀ ਏਜੰਸੀਆਂ ਜਾਂ ਮਹਿਕਮੇ ਕਹਿ ਲਓ, ਇਹ ਭਾਈ ਆਪਣੇ ਪੱਧਰ ਦੇ ਉੱਤੇ ਕੰਮ ਕਰਦੇ ਨੇ। ਜੇਕਰ ਸਰਕਾਰਾਂ ਦੇ ਅਧੀਨ ਇਹ ਕੰਮ ਚੱਲਦੇ ਹੋਣ, ਫਿਰ ਇਹਨਾਂ ਗੱਲਾਂ ਦੇ ਉੱਤੇ ਭਰੋਸਾ ਕੌਣ ਕਰੂਗਾ? ਫਿਰ ਕੌਣ ਕਹੂਗਾ ਕਿ ਸਾਡਾ ਕੇਸ ਵਿਜੀਲੈਂਸ ਬਿਊਰੋ ਕੋਲੇ ਜਾਣਾ ਚਾਹੀਦਾ ਜਾਂ ਸਾਡਾ ਕੇਸ ਸੀਬੀਆਈ ਕੋਲ ਜਾਣਾ ਚਾਹੀਦਾ? ਫੇਰ ਤਾਂ ਇਹਨਾਂ ਗੱਲਾਂ ਤੋਂ ਭਰੋਸਾ ਪੂਰੇ ਪੰਜਾਬ ਹੀ ਨਹੀਂ, ਪੂਰੇ ਦੇਸ਼ ਭਰ ਦੇ ਵਿੱਚ ਉੱਠ ਜਾਣਾ। ਪਰ ਹੁਣ Bikram Singh Majithia ਦੀ ਰਾਹਤ ਇਹਦੇ ਵਿੱਚ ਵੱਡੀ ਕਿਹੜੀ ਹੈ? ਕਿਉਂਕਿ ਬਿਕਰਮ ਮਜੀਠੀਆ ਦੀ ਆਉਣ ਵਾਲੇ ਦਿਨਾਂ ਦੇ ਵਿੱਚ 19 ਤਰੀਕ ਨੂੰ ਫੇਰ ਤੋਂ ਸੁਣਵਾਈ ਹੈ।
ਬੇਲ ਦੀ ਪਟੀਸ਼ਨ ਲੱਗੀ ਹੈ। ਤਾਂ Bikram Singh Majithia ਦੇ ਉੱਤੇ ਜੇਕਰ ਪੰਜਾਬ ਦੀ ਸਰਕਾਰ ਕੋਈ ਵੀ ਮਾਮਲਾ ਸਾਬਤ ਨਾ ਕਰ ਪਾਈ, ਕਿਉਂਕਿ ਨਾ ਤਾਂ ਉਹਦੇ ਉੱਤੇ ਹਾਲੇ ਤੱਕ ਕੋਈ ਚਿੱਟੇ ਦਾ, ਕੋਈ NDPS ਦਾ, ਨਾ ਹੀ ਕਹਿੰਦੇ ਜੀ ਕੋਈ ਹੋਰ ਮਾਮਲਾ ਦਰਜ ਐਸਾ ਹੈ ਕਿ ਜਿਹਦੇ ਵਿੱਚ ਬਿਕਰਮ ਮਜੀਠੀਆ ਨੂੰ ਕੋਈ ਲੰਮੀ ਸਜ਼ਾ ਹੋ ਜਾਵੇ ਜਾਂ ਲੰਬੇ ਟਾਈਮ ਦੇ ਲਈ ਬਿਕਰਮ ਮਜੀਠੀਆ ਨੂੰ ਜੇਲ੍ਹ ਦੇ ਵਿੱਚ ਰੱਖਿਆ ਜਾਵੇ। ਤਾਂ ਹੁਣ ਇੱਥੇ ਪੰਜਾਬ ਦੀ ਸਰਕਾਰ ਨੂੰ ਨੋਟਿਸ ਜਾਰੀ ਹੋ ਚੁੱਕੇ ਨੇ। ਪੰਜਾਬ ਦੇ ਮੁੱਖ ਮੰਤਰੀ ਨੂੰ ਜਾਂ ਵਿਜੀਲੈਂਸ ਬਿਊਰੋ ਨੂੰ ਇਸ ਗੱਲਾਂ ਦਾ ਹਵਾਲਾ ਦੇਣਾ ਪੈਣਾ, ਜਿਵੇਂ ਕਿ ਅੰਮ੍ਰਿਤਪਾਲ ਸਿੰਘ ਦੇ ਨਾਲ ਇਹ ਗੱਲ ਕਹੀ ਗਈ, ਭਾਈ ਇਹਦਾ ਸਾਨੂੰ ਪੰਜਾਬ ਦੇ ਅੰਦਰ ਖਤਰਾ ਹੈ। ਤਾਂ ਕੀ ਇਹੋ ਜਿਹੇ ਖਤਰੇ, ਕੀ ਇਹੋ ਜਿਹੇ ਤਸਕਰਾਂ ਤੋਂ ਪੰਜਾਬ ਨੂੰ ਖਤਰਾ ਨਹੀਂ? ਕਿਉਂਕਿ ਪੰਜਾਬ ਦੇ ਅੰਦਰ ਬਹੁਤ ਹੀ ਵੱਡੇ ਪੱਧਰ ਦੇ ਉੱਤੇ ਇਹ ਗੱਲ ਪੰਜਾਬ ਦੇ ਵਿੱਚ ਪੂਰੀ ਚਿਤਾਰੀ ਗਈ ਹੈ ਕਿ ਭਾਈ Bikram Singh Majithia ਦਾ ਕਰਕੇ ਪੰਜਾਬ ਦੀਆਂ ਮਾਵਾਂ ਰੋ ਰਹੀਆਂ ਨੇ। ਪੰਜਾਬ ਦੇ ਵਿੱਚ 90% ਲੋਕ ਚਿੱਟੇ ਦੇ ਨਾਲ ਨੌਜਵਾਨੀ ਦੇ ਵਿੱਚੋਂ ਮਾਰ ਦਿੱਤੇ ਨੇ। ਇਹ ਗੱਲਾਂ ਆਮ ਹੀ ਲੋਕਾਂ ਦੇ ਮੂੰਹਾਂ ਦੇ ਵਿੱਚੋਂ ਤੁਸੀਂ ਸੁਣੀਆਂ ਨੇ। ਕਹਿੰਦੇ ਜੀ Bikram Singh Majithia ਦੇ ਥੱਲੇ ਦਾ 50,000 ਬੰਦਾ 13,000 ਪਿੰਡ ਦੇ ਵਿੱਚ, ਜਿਹੜਾ ਕਿ ਪੰਜਾਬ ਦਾ 13,000 ਪਿੰਡ ਹੈ, ਉੱਥੇ 50,000 ਬੰਦਾ ਉਹਦੇ ਥੱਲੇ ਕੰਮ ਕਰਦਾ। ਤਾਂ ਜੇਕਰ ਇਹ ਗੱਲਾਂ ਸੱਚ ਨੇ ਤਾਂ ਮਾਨਯੋਗ ਸੁਪਰੀਮ ਕੋਰਟ ਦੇ ਸਾਹਮਣੇ ਵੀ ਪੰਜਾਬ ਦੀ ਸਰਕਾਰ ਨੂੰ ਇਹ ਤੱਥ ਜਾਂ ਫਿਰ ਇਹ ਗੱਲਾਂ ਧਰਨੀਆਂ ਚਾਹੀਦੀਆਂ ਨੇ। ਤਾਂ ਠੀਕ ਆ, ਪੰਜਾਬ ਵਾਲੇ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਹੋ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।